ਦੋਸਤੋ, ਇੱਕ ਅਪ੍ਰੈਲ ਦੋ ਹਜ਼ਾਰ ਪੰਦਰਾਂ ਨੂੰ ਬੜੀ ਇੱਕ ਇੰਟਰਸਟਿੰਗ ਘਟਨਾ ਹੁੰਦੀ ਹੈ। ਨਿਊਜ਼ੀਲੈਂਡ ਦੇ ਇੱਕ ਅਖਬਾਰ ਦੇ ਵਿੱਚ ਫਸਟ ਅਪ੍ਰੈਲ, ਅਪ੍ਰੈਲ ਫੂਲ ਵਾਲੇ ਦਿਨ ਇੱਕ ਅਖਬਾਰ ਦੇ ਵਿੱਚ ਇੱਕ ਖਬਰ ਆਉਂਦੀ ਹੈ B M W company ਵੱਲੋਂ, ਜਿਹਦੇ ਵਿੱਚ ਲਿਖਿਆ ਹੁੰਦਾ ਕਿ ਜਿਹੜਾ ਬੰਦਾ ਫਸਟ ਅਪ੍ਰੈਲ ਵਾਲੇ ਦਿਨ ਕੰਪਨੀ ਦੇ ਵਿੱਚ ਆ ਕੇ ਕਿਸੇ ਟੌਮ ਬੰਦੇ ਦਾ ਨਾਂ ਲਊਗਾ, ਤਾਂ ਜਿਹੜੀ ਉਹਨੂੰ B M W ਹੈ ਉਹਦੀ ਪੁਰਾਣੀ ਗੱਡੀ ਦੇ ਬਦਲੇ ਫ੍ਰੀ ਦਿੱਤੀ ਜਾਊ। ਸੋ ਉਸ ਦਿਨ ਫਸਟ ਅਪ੍ਰੈਲ ਸੀਗਾ, ਸਾਰੀਆਂ ਕੰਪਨੀਆਂ ਪ੍ਰੈਂਕ ਕਰਦੀਆਂ ਨੇ ਤੇ ਇਸੇ ਤਰ੍ਹਾਂ ਪ੍ਰੈਂਕ ਜਿਹੜਾ B M W ਨੇ ਕੀਤਾ। ਤਾਂ ਇੱਕ ਲੜਕੀ ਸੀ ਜਿਹਦਾ ਨਾਂ ਸੀਗਾ ਟਿਆਨਾ ਮਾਰਸ਼। ਉਹ ਬੈਠੀ ਸੋਚਦੀ ਆ ਵੀ ਚਲੋ ਕੀ ਜਾਂਦਾ ਜੇ ਆਪਾਂ ਚਲੇ ਜਾਈਏ, ਵੱਧ ਤੋਂ ਵੱਧ ਇਹੀ ਹੈ ਕਿ ਆਪਾਂ ਨੂੰ ਮੇਰਾ ਫੂਲ ਬਣੂਗਾ, ਜਾਣ 'ਚ ਕੀ ਜਾਂਦਾ। ਤੇ ਉਹ ਪੰਜ ਵਜੇ ਕੰਪਨੀ ਦੇ ਵਿੱਚ ਜਾਂਦੀ ਆ, ਕੰਪਨੀ ਨੂੰ ਜਾ ਕੇ ਕਹਿੰਦੀ ਹੈ ਵੀ ਮੈਂ ਟੌਮ ਨੂੰ ਮਿਲਣਾ ਹੈ, ਜਿਵੇਂ ਕਿ ਐਡਵਰਟਾਈਜ਼ਮੈਂਟ ਦੇ ਵਿੱਚ ਦੱਸਿਆ ਗਿਆ ਸੀਗਾ। ਤੇ ਜਦੋਂ ਉਹ ਉੱਥੇ ਜਾਂਦੇ ਨੇ ਤਾਂ ਉਹਨੂੰ ਉਹ ਤੋਂ ਪੁਰਾਣੀ ਗੱਡੀ ਲੈ ਕੇ ਉਹਨੂੰ ਨਵੀਂ B M W ਹੈ ਜਿਹੜੀ ਫ੍ਰੀ 'ਚ ਦੇ ਦਿੰਦੇ ਨੇ, ਜਿਹਦੀ ਕੀਮਤ ਅਰਾਊਂਡ ਪੰਜਾਹ ਹਜ਼ਾਰ ਡਾਲਰ ਹੁੰਦੀ ਹੈ। ਤੇ ਬੜੀ ਖੁਸ਼ ਹੁੰਦੀ ਆ ਉਹ, ਉਹਨੂੰ ਯਕੀਨ ਨਹੀਂ ਆਉਂਦਾ। ਤੇ ਉਹਨੂੰ ਜਿਹੜੀ ਨੰਬਰ ਪਲੇਟ ਹੈ ਜਿਹੜੀ ਉਸ ਗੱਡੀ ਤੇ, ਜਿਹਨੂੰ ਆਪਾਂ ਲਾਇਸੈਂਸ ਪਲੇਟ ਵੀ ਕਹਿ ਦਿੰਦੇ ਹਾਂ, ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਅਸੀਂ ਆਪਣਾ ਨੇਮ ਵੀ ਲਾਇਸੈਂਸ ਪਲੇਟ ਤੇ ਲਿਖਵਾ ਸਕਦੇ ਹਾਂ। ਤਾਂ ਤੁਹਾਨੂੰ ਪਤਾ ਵੀ ਉਸ ਲਾਇਸੈਂਸ ਪਲੇਟ ਤੇ ਜਿਹੜੀ ਦਿੱਤੀ ਗੱਡੀ, ਉਹਦੇ ਤੇ ਲਿਖਿਆ ਹੋਇਆ ਸੀ ਨੋ ਫੂਲ, ਕਿ ਅਸੀਂ ਇਹਨੂੰ ਫੂਲ ਨਹੀਂ ਬਣਾਇਆ। ਤਾਂ ਉਸ ਟਾਈਮ ਉਸ ਕੁੜੀ ਨੇ ਕੰਪਨੀ ਦੇ YouTube channel ਦੇ ਉੱਤੇ ਵੀਡੀਓ ਅਪਲੋਡ ਕੀਤੀ ਆ ਕਿ ਮੈਨੂੰ ਜਿਹੜੀ B M W ਆ ਕੰਪਨੀ ਨੇ ਪ੍ਰੈਂਕ ਜਿਹੜਾ ਕੀਤਾ, ਉਹ ਰਿਵਰਸ ਪ੍ਰੈਂਕ ਕੀਤਾ। ਪਹਿਲਾਂ ਤਾਂ ਉਹ ਹਰ ਵਾਰ ਪ੍ਰੈਂਕ ਕਰਦੇ ਸੀ, ਪਰ ਇਸ ਵਾਰ ਉਹਨੇ ਸੋਚਿਆ ਵੀ ਨਹੀਂ, ਆਪਾਂ ਐਡਵਰਟੀਜ਼ਮੈਂਟ ਦੇ ਦੇਵਾਂਗੇ, ਦੇਖਾਂਗੇ ਵੀ ਕਿਹੜਾ ਆਉਂਦਾ ਇਸ ਚੀਜ਼ ਨੂੰ ਸੋਚ ਕੇ, ਕਿਹੜਾ ਰਿਸਕ ਲੈਂਦਾ। ਸੋ ਉਵੇਂ ਹੀ ਉਸ ਕੁੜੀ ਨੂੰ ਗੱਡੀ ਮਿਲ ਜਾਂਦੀ ਆ। ਤਾਂ ਜਿਵੇਂ ਜ਼ਿੰਦਗੀ ਦੇ ਵਿੱਚ ਅਸੀਂ ਵੀ ਕਈ ਵਾਰ ਇਹ ਸੋਚ ਲੈਂਦੇ ਹਾਂ ਕਿ ਯਾਰ ਸ਼ਾਇਦ ਮੌਕਾ ਇਹ ਤਾਂ ਪਤਾ ਹੀ ਹੈ, ਇਹ ਤਾਂ ਫੇਲ ਹੋ ਜਾਵਾਂਗੇ ਆਪਾਂ, ਇਹ ਤਾਂ ਪੱਕਾ ਪਤਾ ਹੈ, ਇਹ 'ਚ ਕੁਝ ਨਹੀਂ ਨਿਕਲਣਾ। ਕਈ ਵਾਰ ਅਸੀਂ ਇਹ ਗੱਲਾਂ ਸੋਚ ਕੇ ਅਸੀਂ ਚਾਂਸ ਹੀ ਨਹੀਂ ਲੈਂਦੇ। ਸੋ ਉਸ ਲੜਕੀ ਨੇ ਚਾਂਸ ਲਿਆ, ਜੇ ਚਾਂਸ ਲਿਆ ਤਾਂ ਉਹਦੀ ਜਿਹੜੀ ਸਫਲਤਾ ਉਹਨੂੰ ਚਾਂਸ ਲੈਣ ਦੇ ਵਿੱਚ ਮਿਲੀ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਚਾਂਸ ਨੇ ਲੈ ਲੈਣੇ ਚਾਹੀਦੇ ਨੇ। ਜ਼ਰੂਰੀ ਨਹੀਂ ਹੁੰਦਾ ਸਾਡੀ ਕਿਸਮਤ 'ਚ ਕੀ ਲਿਖਿਆ ਹੁੰਦਾ, ਉਹ ਬਾਅਦ 'ਚ ਪਤਾ ਚੱਲਦਾ।